Good evening ma'am.
Good evening ਜੀ। ਆਓ ਜੀ, ਬੈਠੋ ਇੱਧਰ। ਕਿਵੇਂ ਰਿਹਾ ਕੱਲ ਦਾ ਦਿਨ?
ਵਧੀਆ ਰਿਹਾ, ਬਹੁਤ ਵਧੀਆ ਮੈਮ।
ਹਾਂਜੀ, ਸਮਝ ਆਉਣ ਲੱਗ ਗਈ ਤੁਹਾਨੂੰ?
ਹਾਂਜੀ, ਪਹਿਲਾਂ ਨਾਲੋਂ ਤਾਂ ਮੈਨੂੰ ਵਧੀਆ ਸਮਝ ਆਉਣ ਲੱਗ ਗਈ।
ਅੱਛਾ, ਠੀਕ ਹੈ, ਕੋਈ ਗੱਲ ਨਹੀਂ, ਰੱਖੋ ਨੋਟਬੁੱਕਸ। ਤੇ ਫਿਰ ਕਿੰਨਾ ਕੁ ਟਾਈਮ ਲਾਓਗੇ ਤੁਸੀਂ?
ਮੈਮ, ਮੈਂ ਤਾਂ 15 ਕੁ ਦਿਨ ਹੋਰ ਲਾਉਂਗੀ।
ਅੱਛਾ, ਕੋਈ ਗੱਲ ਨਹੀਂ, 15 ਦਿਨਾਂ 'ਚ ਤੁਹਾਡਾ ਵਧੀਆ ਹੋ ਜਾਊਗਾ।
ਠੀਕ ਹੈ ਜੀ, ਮੈਂ ਤਾਂ ਹਟਣੀ ਨਹੀਂ ਚਾਹੁੰਦੀ ਸੀ, ਫਿਰ ਮੈਨੂੰ ਘਰ ਦੇ ਕਹਿੰਦੇ ਵੀ ਬਸ ਇੰਨਾ ਟਾਈਮ ਕਰ ਲਿਆ ਵੀ ਬਹੁਤ ਹੈ।
ਅੱਛਾ, ਨਹੀਂ, ਕੋਈ ਗੱਲ ਨਹੀਂ, ਤੁਹਾਡਾ ਹੋ ਹੀ ਜਾਊਗਾ 15
ਮੇਰਾ ਤਾਂ ਦਿਲ ਹੀ ਨਹੀਂ ਕਰਦਾ ਮੈਮ ਹਟਣ ਨੂੰ।
ਕੋਈ ਗੱਲ ਨਹੀਂ, ਫਿਰ ਤੁਹਾਡਾ ਹੋ ਹੀ ਜਾਊਗਾ ਬਸ ਫਿਰ, ਹਨਾ, ਫਿਰ ਕੀ ਕਰਨਾ ਇੱਥੇ ਵੀ ਤੁਹਾਡਾ ਕੋਰਸ ਕੰਪਲੀਟ ਹੋ ਜਾਊਗਾ, ਫਿਰ ਐਵੇਂ ਵੀ ਖਰਚਾ ਕਰਕੇ ਕੀ ਫਾਇਦਾ ਗਾ, ਘਰ ਦੇ ਵੀ ਸਹੀ ਕਹਿੰਦੇ ਨੇ।
ਹਾਂਜੀ।
ਇਹ ਇੰਨੇ ਕੁ ਟਾਈਮ 'ਚ ਹੀ ਹੋ ਜਾਂਦਾ ਹੁੰਦਾ ਗਾ। ਤੇ ਚਲੋ ਫਿਰ ਆਪਾਂ ਅੱਗੇ ਕਰੀਏ।
ਮੈਮ, ਮੈਂ ਤੁਹਾਡੇ ਕੋਲੇ ਜਾ ਕੇ ਬੈਠਾਂ?
ਇੱਥੇ ਤੁਹਾਨੂੰ ਸਮਝ ਵਧੀਆ ਆਊਗੀ ਸਾਹਮਣੇ।
ਨਾ, ਮੈਂ ਤਾਂ ਕੋਲੇ 'ਚ ਬੈਠਣਾ ਮੈਮ, ਬੈਠ ਜਾਂਦੇ।
ਹਾਂਜੀ, ਕੋਈ ਗੱਲ ਨਹੀਂ, ਚਲੋ ਆਜੋ। ਸਾਹਮਣੇ ਵਧੀਆ ਸਮਝ ਆਉਂਦੀ ਹੈ। ਚਲੋ ਕੋਈ ਨਾ, ਬਹਿ ਜਾਓ, ਪਰ ਜੇ ਤੁਹਾਡੀ ਇੱਛਾ ਤਾਂ। ਚਲੋ ਫਿਰ ਆਪਾਂ ਕੱਲ੍ਹ ਵਾਲਾ ਕਰਦੇ ਹਾਂ।
ਹਾਂਜੀ।
ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਕੱਲ ਕਰਵਾਈਆਂ ਸੀ ਨਾ, ਇੱਕ ਵਾਰ ਤੁਸੀਂ ਉਹ ਰੀਡ ਕਰਕੇ ਦੇਖ ਲਿਓ, ਠੀਕ ਹੈ?
ਹਾਂਜੀ। ਠੀਕ ਹੈ।
ਫਿਰ ਐਵੇਂ ਆ ਵੀ ਆਪਾਂ ਅੱਗੇ ਕਰੀਏ, ਉਸ ਤੋਂ ਪਹਿਲਾਂ ਪਿਛਲਾ ਯਾਦ ਨਾ ਹੋਵੇ, ਉਹਦਾ ਕੋਈ ਫਾਇਦਾ ਨਹੀਂ।
ਹਾਂਜੀ, ਹਾਂਜੀ।
ਤੁਸੀਂ ਇੱਕ ਵਾਰੀ ਇਹ ਰਿਵੀਜ਼ਨ ਕਰ ਲਓ ਕੱਲ ਵਾਲੇ ਦੀ।
ਠੀਕ ਹੈ ਜੀ।
ਤੇ ਫਿਰ ਪੱਕਾ ਪਤਾ ਲੱਗ ਜੂਗਾ ਮੈਨੂੰ ਵੀ ਤੁਹਾਡੇ ਕਿੰਨਾ ਕੁ ਯਾਦ ਹੈ।
ਠੀਕ ਹੈ ਜੀ। ਮੈਂ ਬਾਅਦ ਚ ਲਾਉਂਗੀ, ਮੇਰੇ ਤਾਂ ਨਾ ਅੱਜ ਪੜ੍ਹਨ ਦਾ ਜਮੀ ਮਨ ਨਹੀਂ, ਪੜ੍ਹਾਈ 'ਚ ਦਿਲ ਨਹੀਂ ਲੱਗਦਾ ਮੈਮ, ਮੈਂ ਤਾਂ ਤੁਹਾਡੇ ਨਾਲ ਗੱਲਾਂ ਕਰਨਾ।
ਨਹੀਂ, ਐਵੇਂ ਨਹੀਂ ਹੁੰਦਾ। ਦੇਖੋ, ਪਹਿਲਾਂ ਪੜ੍ਹਾਈ ਜ਼ਰੂਰੀ ਹੈ ਹਨਾ, ਪਹਿਲਾਂ ਆਪਦਾ ਕੰਮ ਨਿਬੇੜ ਕੇ ਉਸ ਤੋਂ ਬਾਅਦ ਆਪਾਂ ਗੱਲਾਂ ਕਰ ਸਕਦੇ ਹਾਂ। ਐਵੇਂ ਥੋੜੀ ਹੁੰਦਾ। ਚੱਲ ਕੋਈ ਨਹੀਂ, ਦੱਸੋ ਕੀ ਕਹਿਣਾ ਚਾਹੁੰਦੇ ਤੁਸੀਂ?
ਮੈਮ, ਤੁਹਾਡੀ ਫੈਮਿਲੀ 'ਚ ਕੌਣ ਕੌਣ ਹੈ?
ਮੇਰੀ ਫੈਮਿਲੀ 'ਚ ਮੇਰੇ ਹਸਬੈਂਡ ਨੇ, ਮੇਰਾ ਇੱਕ ਬੇਬੀ ਹੈ, ਮੈਂ, ਅਸੀਂ ਤਿੰਨੋਂ ਹੀ ਜਾਣੇ ਆ।
ਮੈਮ, ਤੁਸੀਂ ਕਿੰਨੇ ਪਿਆਰੇ ਹੋ ਨਾ।
ਉਹ ਤਾਂ ਦੇਖੋ, ਪਤਾ ਕੀ ਹੈ, ਜਿਵੇਂ ਦਾ ਇਨਸਾਨ ਹੁੰਦਾ ਉਹਨੂੰ ਅਗਲੇ ਵੀ ਉਦਾਂ ਹੀ ਲੱਗਦੇ ਆ। ਤੁਸੀਂ ਆਪ ਵੀ ਬਹੁਤ ਨਾਈਸ ਹੋ ਨਾ, ਤਾਂ ਤੁਹਾਨੂੰ ਲੱਗਦਾ ਹੈ ਵੀ ਮੈਡਮ ਪਿਆਰੇ ਨੇ। ਮਤਲਬ ਸਾਰੇ ਇਦਾਂ ਹੁੰਦੇ ਆ, ਜਿਹਨੂੰ ਆਪਾਂ ਹੱਸ ਕੇ ਬੁਲਾਉਣਾ ਤਾਂ ਆਪਾਂ ਨੂੰ ਲੱਗਦਾ ਹੀ ਹੈ ਵੀ ਉਹਨਾਂ ਦਾ ਨੇਚਰ ਵਧੀਆ ਹੈ, ਹੋਰ ਕੁਝ ਨਹੀਂ।
ਮੈਮ, ਤੁਹਾਡਾ ਨੰਬਰ ਦੇ ਦਿਓ।
ਕੋਈ ਗੱਲ ਨਹੀਂ, ਲੈ ਲਿਓ। ਵੈਸੇ ਨੰਬਰ ਤੁਸੀਂ ਕੀ ਕਰਨਾ ਹੈ? ਤੁਸੀਂ ਡੇਲੀ ਇੱਥੇ ਤਾਂ ਆਉਣੇ ਹੋ।
ਵੈਸੇ ਹੀ ਮੈਮ, ਮੇਰੇ ਨਾ ਘਰ ਜਾ ਕੇ ਜੀ ਕਰਦਾ ਹੈਗਾ ਵੀ ਮੈਂ ਮੈਮ ਨਾਲ ਗੱਲਾਂ ਕਰਾਂ, ਉਹਨਾਂ ਨੂੰ ਮਿਲਾਂ। ਬਾਰ-ਬਾਰ ਮੈਨੂੰ ਐਵੇਂ ਹੀ ਹੁੰਦਾ ਰਹਿੰਦਾ ਹੈਗਾ ਜੀ, ਮੈਨੂੰ ਤਾਂ ਕੁਝ ਨਹੀਂ ਵਧੀਆ ਲੱਗਦਾ ਮੈਮ, ਇਕੱਲੇ ਤੁਸੀਂ ਵਧੀਆ ਲੱਗਦੇ ਹੋ।
ਐਵੇਂ ਨਹੀਂ ਹੁੰਦਾ। ਦੇਖੋ, ਤੁਸੀਂ ਮੇਰੇ ਕੋਲ ਪੜ੍ਹਨ ਆਉਣੇ ਹੋ ਹਨਾ, ਵੀ ਚਲੋ ਤੁਸੀਂ ਮੇਰੇ ਸਟੂਡੈਂਟ ਹੋ, ਮੈਨੂੰ ਵੀ ਤੁਹਾਡਾ ਉਨਾ ਹੀ ਪਿਆਰ ਆਉਂਦਾ ਜਿੰਨਾ ਤੁਹਾਨੂੰ ਮੇਰਾ ਆਉਂਦਾ ਹੈ। ਪਰ ਇਹ ਨਹੀਂ ਹੁੰਦਾ ਵੀ ਆਪਾਂ ਲਾਈਫ ਦੇ ਵਿੱਚ ਕਹਿ ਦਈਏ ਵੀ ਪੂਰਾ ਦਿਨ ਆਪਾਂ ਕਿਸੇ ਬਾਰੇ ਐਵੇਂ ਸੋਚੀਏ, ਉਹਦੇ ਨਾਲ ਗੱਲਾਂ ਕਰੀਏ, ਉਹਦੇ ਕੋਲੇ ਜਾਈਏ, ਐਵੇਂ ਨਹੀਂ ਹੁੰਦਾਗਾ। ਤੁਸੀਂ ਆਪਦਾ ਪੜ੍ਹਾਈ ਵੱਲ ਧਿਆਨ ਦਿਆ ਕਰੋ। ਨੰਬਰ ਤਾਂ ਕੋਈ ਗੱਲ ਨਹੀਂ, ਮੈਂ ਤੁਹਾਨੂੰ ਦੇ ਦੂੰਗੀ। ਆਹ ਲਓ, ਮੇਰਾ ਨੰਬਰ ਲੈ ਜਾਓ। ਜੇ ਤੁਸੀਂ ਮਤਲਬ ਕੁਝ ਨਹੀਂ ਸਮਝ ਆਉਂਦਾ ਤਾਂ ਤੁਸੀਂ ਉਦੋਂ ਮੈਨੂੰ ਕਾਲ ਕਰ ਸਕਦੇ ਹੋ।
ਮੈਮ, ਇਹ ਪੱਕਾ ਹੀ ਤੁਹਾਡਾ ਨੰਬਰ ਹੈ? ਕਿਤੇ ਸਰ ਦਾ ਤਾਂ ਨਹੀਂ ਨੰਬਰ ਦੇਈ ਜਾਂਦੇ?
ਨਹੀਂ ਨਹੀਂ, ਮੇਰਾ ਹੀ ਨੰਬਰ ਹੈਗਾ। ਤੁਸੀਂ ਜਦੋਂ ਮਰਜ਼ੀ ਫੋਨ ਕਰਿਓ, ਜਦੋਂ ਵੀ
ਮੈਂ ਕਿਤੇ ਫੋਨ ਕਰਨ ਲੱਗੋ, ਸਰ ਚੱਕ ਲੈਣ।
ਨਹੀਂ ਨਹੀਂ, ਮੇਰਾ ਹੀ ਫੋਨ ਹੈ।
ਤੁਸੀਂ ਚੱਕੋਗੇ ਨਾ ਪੱਕਾ?
ਹਾਂ ਹਾਂ, ਮੈਂ ਹੀ ਚੱਕੂੰਗੀ।
ਠੀਕ ਹੈ।
ਤੇ ਤੁਸੀਂ ਹੁਣ ਐਵੇਂ ਕਰਦੇ ਹਾਂ, ਆਪਾਂ ਕਲਾਸ ਕੱਲ ਲਗਾਵਾਂਗੇ, ਹੁਣ ਮੇਰਾ ਵੀ ਕਿਚਨ ਦਾ ਕੰਮ ਪਿਆ ਹੈ।
ਠੀਕ ਹੈ ਜੀ।
ਠੀਕ ਹੈ ਜੀ, ਓਕੇ।
ਠੀਕ ਹੈ ਮੈਮ।
ਹਾਂਜੀ, ਠੀਕ ਹੈ। ਆਹ ਫੋਨ ਕਿਹਦਾ ਆਈ ਜਾਂਦਾ? ਅੱਛਾ, ਉਹਦਾ ਸਟੂਡੈਂਟ ਦਾ। ਹੈਲੋ।
ਮੈਮ, ਕੀ ਕਰੀ ਜਾਂਦੇ ਹੋ?
ਬਸ ਘਰ ਦੇ ਕੰਮ।
ਮੈਮ, ਮੈਂ ਆ ਜਾ? ਮੇਰਾ ਨਾ ਦਿਲ ਜਾ ਨਹੀਂ ਲੱਗਦਾ।
ਦੇਖੋ, ਇਹ ਤਾਂ ਕੋਈ ਟਾਈਮ ਨਹੀਂ ਹੈਗਾ ਆਉਣ ਦਾ, ਹਨਾ? ਤੁਸੀਂ ਹਜੇ ਹੁਣ ਤਾਂ ਗਏ ਹੋ ਥੋੜਾ ਟਾਈਮ ਪਹਿਲਾਂ।
ਮੈਮ, ਮੈਂ ਕਿੰਨਾ ਕੁ ਤੁਹਾਡਾ ਕੰਮ ਧੰਦਾ ਪਿਆ ਹੈ?
ਮੇਰਾ ਤਾਂ ਬਹੁਤ ਕੰਮ ਪਿਆ ਗਾ। ਦੇਖੋ, ਹੁਣ ਰਾਤ ਹੋਈ ਜਾ ਰਹੀ ਹੈ ਤੇ ਕੰਮ ਮੇਰਾ ਸਾਰਾ ਪਿਆ, ਮੇਰਾ ਛੋਟਾ ਬੱਚਾ, ਮੇਰੇ ਹਸਬੈਂਡ ਆਉਣ ਵਾਲੇ ਨੇ, ਹਜੇ ਮੇਰਾ ਕਿਚਨ ਦਾ ਸਾਰਾ ਕੰਮ ਪਿਆ ਗਾ।
ਮੈਮ, ਮੈਨੂੰ ਆ ਜਾਣ ਦੇ, ਨਾਲੇ ਮੈਂ ਤੁਹਾਡੇ ਬੇਬੀ ਨੂੰ ਚੱਕ ਲੂੰ, ਨਾਲੇ ਮੈਂ ਤੁਹਾਡੇ ਨਾਲ ਕੰਮ ਕਰਾ ਦੂੰ।
ਨਹੀਂ ਨਹੀਂ, ਦੇਖੋ, ਐਵੇਂ ਨਹੀਂ ਲੋਟ ਆਉਂਦਾ, ਹਨਾ? ਚਲੋ ਤੁਸੀਂ ਮੇਰੇ ਕੋਲੇ ਕਲਾਸ ਲਾਉਣ ਆਏ, ਮੇਰੇ ਕੋਲੇ ਰੁਕ ਜਾਓਗੇ 5-10 ਮਿੰਟ, ਉਹ ਅਲੱਗ ਚੀਜ਼ ਹੈ, ਪਰ ਦੇਖੋ, ਇਸ ਟਾਈਮ ਕੰਮ ਦਾ ਟਾਈਮ ਹੁੰਦਾ, ਪਲੀਜ਼, ਮੈਂ ਫ੍ਰੀ ਨਹੀਂ ਹੈਗੀ।
ਮੈਮ, ਆਪਾਂ ਇਕੱਠੇ ਰਹਿ ਲਾਂਗੇ ਕੁਛ ਚਿਰ।
ਨਹੀਂ ਨਹੀਂ, ਦੇਖੋ, ਹੁਣ ਮੇਰੇ ਕੋਲੇ ਨਾ ਟਾਈਮ ਨਹੀਂ। ਜੇ ਮੇਰੇ ਕੋਲੇ ਟਾਈਮ ਹੁੰਦਾ, ਮੈਂ ਤੁਹਾਡੇ ਨਾਲ ਖੁਦ ਗੱਲਾਂ ਕਰ ਲੈਂਦੀ।
ਮੈਮ, ਪਲੀਜ਼ ਐ ਨਾ ਕਰੋ।
ਨਹੀਂ ਨਹੀਂ, ਪਲੀਜ਼, ਹੁਣ ਮੇਰੇ ਕੋਲੇ ਟਾਈਮ ਬਿਲਕੁਲ ਵੀ ਨਹੀਂ ਹੈਗਾ। ਕੋਈ ਨਾ, ਤੁਸੀਂ ਆਪਾਂ ਕੱਲ ਮਿਲਦੇ ਆ। ਕੱਲ ਕਲਾਸ ਲਾਉਣ ਆਉਂਗੇ ਨਾ, ਤਾਂ ਉਦੋਂ ਆਪਾਂ ਗੱਲਾਂ ਕਰਾਂਗੇ।
ਮੈਮ, ਦੇਖ ਲਓ, ਤੁਸੀਂ ਏਦਾਂ ਕਿਉਂ ਕਰਦੇ ਹੋ? ਮਰਜ਼ੀ ਹੈ ਤੁਹਾਡੀ।
ਨਹੀਂ ਨਹੀਂ, ਪਲੀਜ਼, ਦੇਖੋ, ਸਮਝੀਦਾ ਹੁੰਦਾ ਦੂਜੇ ਦੀ ਮਜਬੂਰੀ, ਹਨਾ? ਵੀ ਕੱਲ ਜਦੋਂ ਕਲਾਸ ਲਾਉਣ ਆਉਂਗੇ ਤੁਸੀਂ, ਆਪਾਂ ਉਦੋਂ ਗੱਲਾਂ ਕਰਾਂਗੇ, ਕੋਈ ਗੱਲ ਨਹੀਂ ਵੀ, ਪਰ ਹੁਣ ਮੇਰੇ ਵੀ ਗਾਲਾਂ ਪੈ ਜਾਣਗੀਆਂ, ਮੇਰਾ ਸਾਰਾ ਕੰਮ ਪਿਆ।
ਠੀਕ ਹੈ ਮੈਮ, ਚੰਗਾ।
ਓਕੇ, ਠੀਕ ਠੀਕ।
ਬਾਏ।
ਲੈ, ਪੰਜ ਵਾਰੀ ਫੋਨ ਕਰ ਲਿਆ, ਵੀ ਦੱਸ ਬੰਦਾ ਕੋਈ ਵਿਹਲਾ ਗਾ? ਮਾੜੀ ਜਿਹੀ ਫੀਸਾਂ ਕਾਹਦੀਆਂ ਦੇ ਦਿੰਦੇ, ਐਂ ਹੋ ਜਾਂਦਾ ਵੀ ਅਗਲਾ ਵਿਹਲਾ ਤੁਰਿਆ ਫਿਰਦਾ। ਵੀ ਮੇਰੇ ਤਾਂ ਆਪਦੇ ਨੇ ਮਜਬੂਰੀਆਂ ਨੇ ਘਰ ਦੀਆਂ, ਸਾਰਾ ਮੇਰਾ ਹਜੇ ਕੰਮ ਪਿਆ ਗਾ, ਵੀ ਮੈਂ ਵਿਹਲੀ ਹਾਂ ਤੇਰੇ ਨਾਲ ਗੱਲਾਂ ਮਾਰਨ ਨੂੰ? ਚੱਲ ਵਧੀਆ ਜਵਾਬ ਦੇਤਾ।
ਮੈਮ ਨੇ ਤਾਂ ਹੁਣ ਫੋਨ ਨਹੀਂ ਚੱਕਿਆ। ਚੱਲ ਮੈਂ ਤਾਂ ਬਿਨਾਂ ਦੱਸੇ ਵਗ ਜਾਂਦੀ ਹਾਂ, ਦੇਖੀ ਜਾਊ ਜੋ ਹੋਊਗਾ।
ਹਾਏ ਹਾਏ, ਆਹ ਕੀ ਬਦਤਮੀਜ਼ੀ ਹੈ? ਆਹ ਕੀ ਕਰ ਰਹੇ ਸੀ ਤੁਸੀਂ? ਬੇਟੇ, ਮੈਂ ਤੁਹਾਨੂੰ ਮਨਾ ਕਰਿਆ ਸੀ ਨਾ ਹੁਣ।
ਚਾਹ ਕਰ ਰਹੀ ਸੀ ਮੈਮ, ਚਾਹ।
ਤੁਸੀਂ ਤਾਂ ਚਾਹ ਕਰਦੇ ਸੀ ਤੇ ਮੇਰੀ ਤਾਂ ਜਾਨ ਨਿਕਲਣ ਵਾਲੀ ਹੋ ਗਈ ਸੀ। ਐਵੇਂ ਨਹੀਂ ਕਿਸੇ ਨੂੰ ਛੇੜੀਦਾ ਹੁੰਦਾ।
ਫਿਰ ਕੀ ਹੋ ਗਿਆ ਮੈਮ?
ਤੁਸੀਂ ਤਾਂ ਮੈਨੂੰ ਜਮਾ ਦੌਰਾ ਪੈਣ ਵਾਲਾ ਕਰਤਾ।
ਮੈਂ ਕੋਈ ਉਹ ਹੋਏਗੀ ਮੈਂ
ਮੈਂ ਇੱਕਦਮ ਡਰ ਗਈ ਵੀ ਆਹ ਮੇਰੇ ਹੱਥ ਕਿਹਨੇ ਲਾਤਾ।
ਮੈਂ ਕਿਹੜਾ ਕੋਈ ਬਵਾਈ ਸੀ ਵੀ ਤੁਹਾਨੂੰ ਡਰ ਲੱਗੇ ਮੈਨੂੰ?
ਨਹੀਂ, ਬਵਾਏ ਤਾਂ ਨਹੀਂ ਸੀ, ਪਰ ਐਵੇਂ ਨਹੀਂ ਨਾ ਕਰਦੇ ਹੁੰਦੇ, ਮੈਨੂੰ ਤਾਂ ਅਟੈਕ ਆ ਜਾਂਦਾ ਫੇਰ।
ਦੇਖੋ।
ਤੇ ਨਾਲੇ ਤੁਸੀਂ ਹੁਣੇ ਗਏ ਸੀ।
ਛੱਡੋ ਪਰੇ ਮੈਮ, ਦੇਖਿਓ, ਤੁਹਾਡੇ ਲਈ ਗਿਫਟ ਲੈ ਕੇ ਆਈ ਹਾਂ ਮੈਂ। ਤੁਸੀਂ ਮੇਰੇ ਫੋਨ ਹੀ ਨਹੀਂ ਚੱਕਿਆ, ਫਿਰ ਮੈਨੂੰ ਖੁਦ ਨੂੰ ਆਉਣਾ ਪਿਆ।
ਦੇਖੋ, ਮੈਂ ਤੁਹਾਨੂੰ ਕਿਹਾ ਸੀ ਵੀ ਮੇਰੇ ਕੋਲੇ ਟਾਈਮ ਨਹੀਂ, ਟੀਚਰ ਦੀਆਂ ਹੋਰ ਵੀ ਜ਼ਿੰਮੇਵਾਰੀਆਂ ਹੁੰਦੀਆਂ ਹਨਾ, ਕਿਚਨ ਦਾ ਸਾਰਾ ਕੰਮ ਮੇਰੇ
ਮੈਂ ਤੁਹਾਨੂੰ ਐਂ ਵੀ ਕਿਹਾ ਸੀ ਵੀ ਮੈਂ ਤੁਹਾਡੇ ਨਾਲ ਤੁਹਾਡੇ ਘਰ ਦਾ ਕੰਮ ਕਰਾ ਦੂੰ, ਤੁਹਾਡੇ ਚੱਕ ਲੂੰ।
ਨਹੀਂ, ਦੇਖੋ, ਨਹੀਂ, ਮੈਂ ਤੁਹਾਡੇ ਤੋਂ ਕਿਵੇਂ ਕੰਮ ਕਰਵਾ ਸਕਦੀ ਹਾਂ ਨਾ? ਤੁਸੀਂ ਮੈਨੂੰ ਫੀਸ ਦਿੰਦੇ ਹੋ, ਫੇਰ ਮੇਰੇ ਕੋਲੇ ਸਟੱਡੀ ਕਰਦੇ ਹੋ, ਮੈਂ ਤੁਹਾਡੇ ਤੋਂ ਕੰਮ ਥੋੜੀ ਕਰਵਾਉਂਗੀ। ਤੇ ਆ ਕੀ ਚੱਕਿਆ ਸਮਾਨ?
ਮੈਮ, ਮੈਂ ਤੁਹਾਡੇ ਲਈ ਗਿਫਟ ਲੈ ਕੇ ਆਈ ਹਾਂ, ਦੇਖੋ।
ਨਹੀਂ ਪਲੀਜ਼, ਦੇਖੋ ਮੇਰਾ ਕਿਹੜਾ ਕੋਈ ਬਰਥਡੇ ਆ ਹਨਾ ਜਾਂ ਕੁਝ ਹੋਰ ਹੈ।
ਮੈਮ, ਫੇਰ ਕੀ ਹੈ?
ਮੈਂ ਨਹੀਂ ਲੈਣਾ ਐਵੇਂ ਗਿਫਟ, ਮੇਰਾ ਕੋਈ ਹੁੰਦਾ ਵੀ ਕੋਈ ਐਨੀਵਰਸਰੀ।
ਆ ਦੇਖੋ, ਆ ਦੇਖੋ, ਝੁਮਕੇ ਲੈ ਕੇ ਆਈ।
ਨਹੀਂ ਪਲੀਜ਼, ਮੈਂ ਨਹੀਂ ਲੈਣਾ। ਪਲੀਜ਼ ਤੁਸੀਂ ਆਪਦਾ ਮੋੜ ਕੇ ਲੈ ਜਾਓ ਇਹ।
ਤੇ ਮੈਮ, ਇੱਕ ਆ ਮੈਂ ਡਾਇਰੀ ਹੈ, ਡਾਇਰੀ 'ਚ ਮੈਂ ਤੁਹਾਡੇ ਲਈ ਨਾ ਕੁਝ ਲਿਖਿਆ, ਜਦੋਂ ਮੈਂ ਚਲੀ ਗਈ ਤੁਸੀਂ ਫਿਰ ਪੜ੍ਹ ਲਿਓ।
ਤੁਸੀਂ ਡਾਇਰੀ 'ਚ ਕੀ ਲਿਖਿਆ?
ਤੇ ਤੁਹਾਨੂੰ ਪਤਾ ਲੱਗ।
ਚਲੋ ਕੋਈ ਨਾ, ਮੈਂ ਉਹ ਦੇਖ ਲੂੰਗੀ। ਆਹ ਸਮਾਨ ਆਪਦਾ ਵਾਪਸ ਲੈ ਜਾਓ ਸਾਰਾ, ਮੈਂ ਨਹੀਂ ਲੈਣਾ ਹੈਗਾ।
ਮੈਮ, ਆਏ ਨਾ ਕਰੋ, ਦੇਖੋ ਮੇਰਾ ਦਿਲ।
ਚਲੋ ਕੋਈ ਨਾ, ਮੈਂ ਆਹ ਲੈ ਲੈਣੀ ਹੈ, ਠੀਕ ਹੈ? ਇੰਨੀਆਂ ਮਹਿੰਗੀਆਂ ਚੀਜ਼ਾਂ ਨਹੀਂ ਮੈਂ ਲੈਣੀਆਂ। ਪਲੀਜ਼ ਤੁਸੀਂ ਆਪਦੀ ਮੰਮਾ ਨੂੰ ਦੇ ਦਿਓ ਘਰੇ।
ਮੈਮ, ਆਪਾਂ ਗੱਲ ਕਰਿਆ ਕਰਾਂਗੇ।
ਨਹੀਂ, ਗੱਲ ਕਰੂੰਗੀ ਮੈਂ ਫੋਨ ਤੇ ਹੋ ਜੂ, ਮੇਰੇ ਕੋਲੇ ਹੈਗੇ ਨਹੀਂ ਏਅਰਪੋਡ, ਮੈਂ ਤੁਹਾਡੇ ਤੋਂ ਥੋੜੀ ਲੈਣੇ ਨੇ। ਕੋਈ ਗੱਲ ਨਹੀਂ, ਮੈਂ
ਮੈਮ, ਐਂ ਕਿਉਂ ਕਰਦੇ ਹੋ? ਲੈ ਲਓ ਪਲੀਜ਼, ਮੇਰੀ ਮੰਮਾ ਗੁੱਸੇ ਹੋਣ।
ਚਲ ਦੇ ਦਿਓ ਪਰ। ਚਲੋ ਕੋਈ ਨਾ, ਪਲੀਜ਼ ਆਪਾਂ ਕੱਲ ਮਿਲਦੇ ਹਾਂ, ਠੀਕ ਹੈ? ਪਰ ਅੱਗੇ ਤੋਂ ਕੋਈ ਗਿਫਟ ਨਾ ਲਿਓ ਮੇਰੇ ਵਾਸਤੇ, ਠੀਕ ਹੈ?
ਠੀਕ ਹੈ ਮੈਮ।
ਕੋਈ ਨਾ, ਆਪਾਂ ਕੱਲ ਮਿਲਦੇ ਹਾਂ।
ਮੈਮ, ਆਪਾਂ ਐਂ ਜੇ ਮਿਲ ਸਕਦੇ ਆ?
ਹਾਏ ਪਲੀਜ਼ ਤੁਸੀਂ ਮੇਰਾ ਕਿਉਂ ਦਿਮਾਗ ਖਰਾਬ ਕੀਤਾ?
ਮੈਮ, ਹੈਲੋ ਕਰ ਦੋ।
ਪਲੀਜ਼ ਤੁਸੀਂ ਏਦੀਆਂ ਹਰਕਤਾਂ ਨਾ ਕਰੋ, ਤੁਸੀਂ ਚਲੇ ਜਾਓ, ਮੇਰਾ ਬਾਹਲਾ ਕੰਮ ਪਿਆ ਹੈ, ਮੈਨੂੰ ਪਹਿਲਾਂ ਹੀ ਬਹੁਤ ਸਟ੍ਰੈਸ ਹੈ। ਆਹ ਕੀ ਕਰਦੇ ਹੋ ਤੁਸੀਂ? ਹਾਏ ਪਲੀਜ਼ ਤੁਸੀਂ ਵਗ ਜਾਓ, ਮੈਨੂੰ ਵਧੀਆ ਫੀਲਿੰਗ ਨਹੀਂ ਆਉਂਦੀ ਤੁਹਾਡੇ ਚੋਂ। ਪਲੀਜ਼ ਵਗ ਜਾਓ, ਵਗ ਜਾਓ ਪਲੀਜ਼ ਤੁਸੀਂ।
ਮੈਮ, ਮੈਂ ਤੁਹਾਡੇ ਲਈ ਠੰਡਾ ਲੈ ਕੇ ਆਵਾਂ?
ਨਹੀਂ ਪਲੀਜ਼ ਤੁਸੀਂ ਚਲੇ, ਤੁਸੀਂ ਨਹੀਂ, ਤੁਸੀਂ ਕੱਲ ਆ ਜਿਓ।
ਕੁਛ ਖਾਣਾ?
ਹਾਏ ਰੱਬਾ, ਮੇਰੀ ਤਾਂ ਜਾਨ ਕੱਢਤੀ ਸੀ ਵੀ ਇਹ ਕੁੜੀ ਆ ਕਿ ਬੰਦਾ, ਮੈਨੂੰ ਤਾਂ ਐ ਨਹੀਂ ਸਮਝ ਆਉਂਦੀ। ਹਾਏ ਹਾਏ, ਹੈ ਕੁੜੀ ਆ, ਕਿਵੇਂ ਮੁੰਡਿਆਂ ਵਾਲੀਆਂ ਹਰਕਤਾਂ ਕਰਦੀ ਆ। ਮੇਰੇ ਤਾਂ ਜਾਨ ਲੈਣੀ ਕਰ ਲਈ ਇਹਨੇ, ਪਤਾ ਨਹੀਂ ਕਿੱਦੇ ਖਹਿੜਾ ਛੁੱਟੂ। ਮੈਂ ਤਾਂ ਐਂ ਕਰੂੰਗੀ, ਬਸ ਇਹਨੂੰ ਕਹਿ ਦੂੰਗੀ ਵੀ ਫੀਸ ਬੇਸ਼ੱਕ ਰਹਿ ਜਾਏ ਵੀ ਪਰ ਤੂੰ ਹਟ ਜਾ, ਤੇਰਾ ਕੰਮ ਹੋ ਗਿਆ। ਮੈਨੂੰ ਤਾਂ ਇਹ ਪਾਗਲ ਕਰ ਦੂਗੀ ਜਿਹਦੀਆਂ ਆਹੀ ਹਰਕਤਾਂ ਰਹੀਆਂ, ਇੰਨੀਆਂ ਗੰਦੀਆਂ ਗੰਦੀਆਂ ਹਰਕਤਾਂ। ਹਾਏ ਰੱਬਾ, ਮੈਂ ਘਰੇ ਦੱਸੂੰਗੀ, ਕਹਿਣਗੇ ਵੀ ਇਹ ਜਿਹਿਆਂ ਨੂੰ ਤੂੰ ਕਾਹਤੋਂ ਪੜਾਉਣੀ ਹੈ। ਚੱਲ ਮੈਂ ਤਾਂ ਮਨਾ ਹੀ ਕਰ ਦੂੰ ਇਹਨੂੰ ਵੀ ਆਇਆ ਨਾ ਕਰ। ਹੇ ਪ੍ਰਮਾਤਮਾ, ਕਿਹੜੀਆਂ ਹਰਕਤਾਂ ਕਰਦੀ ਹੈ ਕੁੜੀ ਹੋ ਕੇ। ਚਲ ਆਈ ਆ ਵੀ ਸਾਰੀ ਸੈਟਿੰਗ ਜੀ ਕਰਦਾ, ਕਿੰਨੇ ਦਿਨ ਹੋ ਗਏ ਕੱਪੜਾ ਵੀ ਨਹੀਂ ਵੱਜਿਆ ਸਾਰੇ ਸਮਾਨ ਦਾ। ਚਲ ਹੁਣ ਕਰ ਦਿੰਨੀ ਆ ਜੇ ਟਾਈਮ ਪਿਆ। ਫੋਨ ਕਿਹਦਾ ਆਈ ਜਾਂਦਾ ਹੈ, ਦੇਖਾਂ। ਆ ਉਸੇ ਦਾ ਹੀ ਹੈ, ਦਿਮਾਗ ਖਾ ਲਿਆ ਨੇ ਮੈਨੂੰ ਫੋਨ ਕਰ ਕਰਕੇ। ਚਲ ਪੁੱਛ ਲੈਂਦੀ ਆ ਕੀ ਕਹਿੰਦੀ ਹੈ, ਨਹੀਂ ਕਰੀ ਜਾਊ ਲਗਾਤਾਰ। ਹੈਲੋ,
ਮੈਮ, ਕੀ ਕਰੀ ਜਾਂਦੀ ਹੋ?
ਕੁਛ ਨਹੀਂ, ਬਸ ਘਰ ਦੇ ਕੰਮ, ਤੁਹਾਨੂੰ ਦੱਸਿਆ ਤਾਂ ਸੀਗਾ ਵੀ ਕੰਮ ਹੀ ਨਹੀਂ ਲੋਟ ਆਉਂਦੇ ਸਾਰਾ ਦਿਨ।
ਮੈਮ, ਕੰਮ ਤੋਂ ਵੀ ਮਾੜੇ ਜਿਹੇ ਵਿਹਲ ਲੈ ਕੇ ਮੈਂ ਤੁਹਾਨੂੰ ਐ ਪੁੱਛਦੀ ਸੀ ਵੀ ਡਾਇਰੀ ਪੜ੍ਹ ਲਈ?
ਨਹੀਂ, ਹਜੇ ਮੈਨੂੰ ਇੰਨਾ ਟਾਈਮ ਨਹੀਂ ਲੱਗਿਆ ਡਾਇਰੀ ਪੜ੍ਹਨ ਦਾ। ਕੋਈ ਗੱਲ ਨਹੀਂ, ਇਹ ਜਿਹਾ ਕੀ ਲਿਖਤਾ ਤੁਸੀਂ ਉਹਦੇ 'ਚ ਜਿਹੜਾ ਇੰਨਾ ਉਤਾਵਲੇ ਹੋਏ ਪਏ ਹੋ ਵੀ ਡਾਇਰੀ ਪੜ੍ਹ ਲੈਣਾ?
ਮੈਮ, ਸਾਰੇ ਕੰਮ ਛੱਡ ਕੇ ਪਲੀਜ਼ ਪਹਿਲਾਂ ਡਾਇਰੀ ਪੜ੍ਹ ਲਓ।
ਅੱਛਾ ਕੋਈ ਗੱਲ ਨਹੀਂ, ਮੈਂ ਪੜ੍ਹ ਲੂੰਗੀ, ਮੈਨੂੰ ਕੰਮ ਕਰ ਲੈਣ ਦਿਓ ਘਰ ਦੇ, ਜਦੋਂ ਮੈਂ ਫ੍ਰੀ ਹੋ ਗਈ ਫਿਰ ਮੈਂ ਡਾਇਰੀ ਪੜ੍ਹ ਲੂੰ।
ਠੀਕ ਹੈ ਮੈਮ।
ਹਾਂਜੀ ਕੋਈ ਗੱਲ ਨਹੀਂ, ਠੀਕ ਹੈ। ਲੈ, ਦੇਖਾਂ ਡਾਇਰੀ 'ਚ ਕੀ ਲਿਖਿਆ, ਦੇਖਦੀ ਹਾਂ। ਚਲੋ ਇਹ ਹੈ।
ਦੇਖਿਆ ਇਹਨੇ ਡਾਇਰੀ 'ਚ ਇਹੋ ਜਿਹਾ ਲਿਖਿਆ ਕੀ ਹੈ, ਜਿਹੜਾ ਬਾਰ-ਬਾਰ ਕਹਿੰਦੀ ਹੈ ਵੀ ਡਾਇਰੀ ਪੜ੍ਹ ਲਓ, ਡਾਇਰੀ ਪੜ੍ਹ ਲਓ। ਦੇਖਾਂ। ਆ ਇਹਨੇ ਕਿਹਨੂੰ ਲਿਖਿਆ ਪਿਆ ਗਾ? I love you ma'am. ਹਾਂ ਕੀ ਹੈ? ਮੈਂ ਤੁਹਾਡੇ ਬਿਨਾਂ ਰਹਿ ਨਹੀਂ ਸਕਦੀ, ਸਾਰਾ ਦਿਨ ਤੁਹਾਡੀ ਯਾਦ ਆਉਂਦੀ ਹੈ ਮੈਨੂੰ, ਮੈਂ ਮਰ ਜੂੰਗੀ ਜੇ ਤੁਸੀਂ ਮੈਨੂੰ ਹਾਂ ਨਾ ਕੀਤੀ। ਹਾਏ ਰੱਬਾ, ਮੈਨੂੰ ਤਾਂ ਪਹਿਲਾਂ ਹੀ ਇਹਦੀਆਂ ਹਰਕਤਾਂ ਨਹੀਂ ਵਧੀਆ ਲੱਗਦੀਆਂ ਸੀ। ਮੈਨੂੰ ਨਹੀਂ ਪਤਾ ਸੀ ਵੀ ਆਹ ਕੁੜੀ ਦੇ ਰੂਪ 'ਚ ਮੁੰਡਿਆਂ ਵਾਂਗੂ ਤੁਰਿਆ ਫਿਰਦਾ ਕੁਛ। ਹਾਏ ਰੱਬਾ, ਹੁਣ ਮੈਂ ਤੋਂ ਕਿਵੇਂ ਖਹਿੜਾ ਛਡਾਵਾਂ? ਮੈਂ ਨਾ ਐ ਸੋਚਦੀ ਸੀ ਵੀ ਇਹ ਅਜੀਬ ਜੀ ਲੱਗਦੀ ਹੈ ਹਨਾ, ਵੀ ਇਹਦੀਆਂ ਹਰਕਤਾਂ, ਵੀ ਮੈਂ ਤੁਹਾਡੇ ਕੋਲੇ ਬਹਿ ਜਾ, ਵੀ ਮੈਨੂੰ ਤੁਹਾਡਾ ਬਾਹਲਾ ਪਿਆਰ ਆਉਂਦਾ ਹਨਾ, ਜੱਫੀਆਂ ਜੀਆਂ ਪਾਈ ਜਾਣੀਆਂ, ਵੀ ਚੱਲ ਮੈਨੂੰ ਇੱਕ ਐਂ ਸੀ ਵੀ ਕਈ ਵਾਰੀ ਕੋਈ ਟੀਚਰ ਵੈਸੇ ਹੀ ਵਧੀਆ ਲੱਗਣ ਲੱਗ ਜਾਂਦਾ, ਵੀ ਚੱਲ ਕੋਈ ਨਾ ਭੈਣ ਭਾਈ ਦੀ ਤਰ੍ਹਾਂ ਹੋ ਹੀ ਜਾਂਦਾ। ਵੀ ਇਹਦੀਆਂ ਇੰਨੀਆਂ ਅਜੀਬ ਹਰਕਤਾਂ, ਵੀ ਆਹ ਲੈ ਮੁੰਡਿਆਂ ਵਾਂਗੂ ਡਾਇਰੀ ਲਿਖਣੀ, ਵੀ ਆਈ ਲਵ you ma'am, ਮੈਂ ਤੁਹਾਡੇ ਬਿਨਾਂ ਰਹਿ ਨਹੀਂ ਸਕਦੀ। ਇਹ ਕੋਈ ਚੰਗੀਆਂ ਹਰਕਤਾਂ ਥੋੜ੍ਹੀ ਨੇ। ਵੀ ਮੇਰੀ ਵੀ ਤਾਂ ਆਪਦੀ ਇੱਕ ਫੈਮਿਲੀ ਹੈ। ਵੀ ਮੰਨ ਲਓ ਮੇਰੇ ਹਸਬੈਂਡ ਨੂੰ ਪਤਾ ਲੱਗੇ, ਉਹ ਕਦੋਂ ਕਹਿਣਗੇ ਵੀ ਤੈਨੂੰ ਇਹ ਚੀਜ਼ਾਂ ਕਿਸੇ ਕੁੜੀ ਨੇ ਲਿਖੀਆਂ? ਉਹ ਤਾਂ ਇਹੀ ਸੋਚਣਗੇ ਵੀ ਇਹ ਚੀਜ਼ਾਂ ਤਾਂ ਕੋਈ ਮੁੰਡਾ ਲਿਖ ਸਕਦਾ ਹੈ। ਤੇ ਇਹਨੇ ਤਾਂ ਮੇਰਾ ਘਰ ਪੱਟਣ ਵਾਲੇ ਕੰਮ ਕਰ ਰੱਖੇ ਨੇ। ਚਲ ਮੈਂ ਐਂ ਕਰਦੀ ਹਾਂ, ਕੱਲ ਨੂੰ ਜਦੋਂ ਆਊਗੀ ਨਾ, ਉਦੋਂ ਇਹਨੂੰ ਬਿਠਾ ਕੇ ਪੁੱਛਦੀ ਹਾਂ ਵੀ ਕੀ ਐਵੇਂ ਦੀਆਂ ਹਰਕਤਾਂ ਤੁਸੀਂ ਕਿਉਂ ਕਰਦੇ ਹੋ ਹਨਾ, ਕਿ ਮੇਰੇ ਨਾਲ ਮਜ਼ਾਕ ਕਰਦੇ ਹੋ, ਵੀ ਮੈਡਮ ਕੀ ਕਹਿੰਦੇ ਨੇ। ਚਲ ਕੱਲ ਪੁੱਛਦੀ ਹਾਂ, ਆ ਜਾਂਦੇ। ਚਲ ਹੁਣ ਕੰਮ ਕਰ ਲਾਂ, ਟੈਨਸ਼ਨ ਤਾਂ ਸਾਰੀ ਰਾਤ ਰਹੂਗੀ, ਪਰ ਹੁਣ ਕੰਮ ਕਰ ਲਾਂ, ਕੱਲ ਤੱਕ ਦੀ ਵੇਟ ਤਾਂ ਕਰਨੀ ਹੀ ਪਊ। ਹਾਏ ਰੱਬਾ, ਹੁਣ ਫੇਰ ਫੋਨ ਆਈ ਜਾਂਦਾ ਨਾ। ਜੇ ਮੇਰੇ ਹਸਬੈਂਡ ਨੂੰ ਆਏ ਹੋ ਜੇ ਵੀ ਇਹ ਇਕੱਲੀ ਜਾ ਜਾ ਕੇ ਗੱਲਾਂ ਵੀ ਕਿਹਦੇ ਨਾਲ ਕਰਦੀ ਐ, ਮੇਰਾ ਤਾਂ ਘਰ ਮਿੰਟ 'ਚ ਪੱਟਿਆ ਜਾਵੇ। ਹੁਣ ਮੈਂ ਕੀ ਕਰਾਂ? ਮੈਨੂੰ ਤਾਂ ਨਾ ਕਦੋਂ ਦਿਨ ਚੜੂਗਾ ਐਂ ਲੱਗਦਾ ਵੀ ਦਿਨ ਚੜ੍ਹ ਜੇ ਛੇਤੀ ਛੇਤੀ। ਰਾਤ ਨੂੰ ਬਸ ਉਹਨੂੰ ਬੁਲਾ ਨਹੀਂ ਸਕਦੀ ਇੱਕ ਤੇ, ਜੇ ਦਿਨ ਚੜ੍ਹਦੇ ਵੀ ਸੁਬਾਹ ਫਿਰ ਮੈਂ ਉਹਦੇ ਨਾਲ ਮੌਜਾਂ ਨਾਲ ਗੱਲ ਤਾਂ ਕਰ ਲਾਂਦੀ, ਬਈ ਮੈਨੂੰ ਗੱਲ ਦੱਸ ਕੀ ਹੈ, ਵੀ ਤੇਰਾ ਨੇਚਰ ਐਦਾਂ ਦਾ ਹੈ ਵੀ ਜਾਂ ਤੂੰ ਕੀ ਮਤਲਬ ਮੇਰੇ ਨਾਲ ਮਜ਼ਾਕ ਕਰਦੀ ਹੈ, ਕੁਛ ਤਾਂ ਪਤਾ ਲੱਗੇ। ਚਲ ਐਂ ਕਰਦੀ ਆ ਫਿਰ, ਹੁਣ ਚੁੱਪ ਕਰਕੇ ਪੈ ਜਾਨੀ ਆ, ਕਾਹਨੂੰ ਗੱਲ ਵਧਾਉਣੀ ਐ, ਕਾਹਨੂੰ ਦੱਸਣਾ ਹਸਬੈਂਡ ਨੂੰ ਆਪਦੇ ਨੂੰ। ਸੁਬਾਹ ਬੁਲਾ ਹੀ ਲਊ, ਪੁੱਛ ਹੀ ਲਊ, ਬਿਨਾਂ ਟਿਊਸ਼ਨ ਦੇ ਟਾਈਮ ਤੋਂ ਹੀ ਪੁੱਛ ਲਊ, ਕਲਾਸ 'ਚ ਨਹੀਂ ਬੁਲਾਉਂਦੀ, ਪਹਿਲਾਂ ਹੀ ਬੁਲਾ ਲਊ। ਚੱਲ ਚੱਲ ਮਣਾ, ਹੁਣ ਟੈਨਸ਼ਨ ਲੈ ਕੇ ਵੀ ਕੁਛ ਨਹੀਂ ਬਣਦਾ, ਉਹਦੇ ਕੱਲ ਨੂੰ ਆਈ ਸੀ ਪਤਾ ਲੱਗੂ ਵੀ ਗੱਲ ਕੀ ਹੈ। ਚੱਲ ਬਾਗੀ ਜਾਨੀ ਅੰਦਰ, ਕਹਿਣਗੇ ਵੀ ਪਤਾ ਨਹੀਂ ਕਿਹਦੇ ਨਾਲ ਗੱਲਾਂ ਲੱਗੀ ਪਈ ਹੈ। ਚੱਲ ਜਾਨੀ ਐ, ਨਾਲੇ ਗੁੜੀਆ ਰੋਂਦੀ ਸੀ। ਚੱਲ ਬਾਗੀ ਜਾਨੀ ਐ।
ਪਰਮਾਤਮਾ ਛੇਤੀ ਛੇਤੀ ਆ ਜੇ, ਬਾਹਲੀ ਟੈਨਸ਼ਨ ਹੋਈ ਜਾਂਦੀ ਹੈ। ਐਂ ਲੱਗਦਾ ਵੀ ਕਿਹੜੇ ਵੇਲੇ ਗੱਲ ਕਰ ਲਾਂ।
ਮੈਮ ਨਮਸਤੇ ਜੀ।
ਨਮਸਤੇ ਜੀ, ਨਮਸਤੇ। ਪਲੀਜ਼ ਤੁਸੀਂ ਬੈਠੋ, ਇੱਧਰ ਬੈਠੋ। ਮੇਰੇ ਨਾ ਪਹਿਲਾਂ ਬਹੁਤ ਘਬਰਾਹਟ ਹੋਈ ਜਾਂਦੀ ਹੈ। ਇੱਧਰ ਬੈਠੋ।
ਹਾਂਜੀ ਮੈਮ।
ਮੈਂ ਨਾ ਤੁਹਾਨੂੰ ਤਾਂ ਬੁਲਾਇਆ ਕਲਾਸ ਤੋਂ ਪਹਿਲਾਂ ਵੀ ਮੈਥੋਂ ਕਲਾਸ ਤੱਕ ਦੇ ਟਾਈਮ ਦੀ ਵੇਟ ਨਹੀਂ ਹੋਈ।
ਹਾਂਜੀ।
ਤੁਸੀਂ ਵੀ ਜਿਹੜੀਆਂ ਹਰਕਤਾਂ ਕਰ ਰਹੇ ਹੋ ਵੀ ਉਹ ਕਿਵੇਂ, ਮੇਰੇ ਨਾਲ ਮਜ਼ਾਕ ਕਰਦੇ ਹੋ ਜਾਂ ਕਿਵੇਂ?
ਮੈਮ, ਤੁਹਾਨੂੰ ਮਜ਼ਾਕ ਲੱਗਦਾ? ਸੀਰੀਅਸ ਹੈ। ਮੈਨੂੰ ਤੁਸੀਂ ਪਹਿਲੇ ਦਿਨ ਹੀ ਇੰਨੇ ਵਧੀਆ ਲੱਗਦੇ ਸੀ, ਮੈਂ ਤੁਹਾਤੋਂ ਬਿਨਾਂ ਰਹਿ ਨਹੀਂ ਸਕਦੀ ਮੈਮ।
ਨਹੀਂ, ਆ ਦੇਖੋ ਤੁਸੀਂ ਹਨਾ, ਮੈਨੂੰ ਨਹੀਂ ਪਤਾ ਵੀ ਤੁਹਾਡੇ ਮਨ 'ਚ ਕੀ ਫੀਲਿੰਗਸ ਨੇ ਜਾਂ ਵੀ ਇਹ ਕਿਉਂ ਕਰ ਰਹੇ ਹੋ ਤੁਸੀਂ, ਬਟ ਤੁਸੀਂ ਇਹ ਚੀਜ਼ਾਂ ਸੋਚੋ ਵੀ ਇਹ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ ਹਨਾ। ਮੇਰਾ ਇੱਕ ਛੋਟਾ ਬੇਬੀ ਹੈ, ਮੇਰੇ ਹਸਬੈਂਡ ਹੈ, ਮੈਂ ਤੁਹਾਨੂੰ ਪਹਿਲਾਂ ਵੀ ਦੱਸੀ ਹੈ ਇਹ ਗੱਲ। ਮੇਰੇ ਪਤਾ ਕਿੰਨੇ ਖੁਸ਼ਹਾਲ ਫੈਮਿਲੀ ਹੈ।
ਮੈਮ, ਮੈਨੂੰ ਕੋਈ ਤੁਹਾਡੇ ਬੇਬੀ ਤੋਂ ਪ੍ਰੋਬਲਮ ਨਹੀਂ, ਕਿਸੇ ਤੋਂ ਪ੍ਰੋਬਲਮ ਨਹੀਂ, ਬਸ ਮੇਰੇ ਨਾਲ ਤਾਂ ਤੁਸੀਂ ਮੈਰਿਜ ਕਰਵਾ ਲਓ।
ਨਹੀਂ, ਮੈਂ ਤੁਹਾਡੇ ਨਾਲ ਮੈਰਿਜ ਕਿਵੇਂ ਕਰਵਾ ਸਕਦੀ ਹਾਂ?
ਮੈਂ ਤੁਹਾਤੋਂ ਬਿਨਾਂ ਰਹਿ ਨਹੀਂ ਸਕਦੀ।
ਇਹ ਥੋੜੇ ਹੁੰਦਾ ਗਾ, ਇਹ ਤਾਂ ਤੁਸੀਂ ਬਹੁਤ ਗਲਤ ਕਰ ਰਹੇ ਹੋ। ਮੇਰਾ ਇੱਕ ਆਪਦਾ ਖੁਦ ਦਾ ਪਰਿਵਾਰ ਹੈ ਹਨਾ, ਜਿਹਦੇ ਵਿੱਚ ਮੈਂ ਬਹੁਤ ਖੁਸ਼ ਹਾਂ। ਮੈਂ ਆਪਦੇ ਬੱਚੇ ਨੂੰ ਬਹੁਤ ਪਿਆਰ ਕਰਦੀ ਹਾਂ, ਆਪਦੇ ਹਸਬੈਂਡ ਨੂੰ ਬਹੁਤ ਪਿਆਰ ਕਰਦੀ ਹਾਂ। ਮੈਂ ਉਹਨਾਂ ਨੂੰ ਛੱਡ ਕੇ ਤੁਹਾਡੇ ਨਾਲ ਕਿਵੇਂ ਕਰਵਾ ਲੂੰਗੀ? ਜੇ ਮੈਂ ਨਾ ਵੀ ਅਨਮੈਰਿਡ ਵੀ ਹੁੰਦੀ, ਮੈਂ ਮੈਰਿਡ ਨਾ ਵੀ ਹੁੰਦੀ, ਮੈਂ ਤਾਂ ਵੀ ਆਪਣਾ ਕੋਈ ਫਿਊਚਰ ਨਹੀਂ ਸੀ। ਮੈਂ ਤਾਂ ਵੀ ਤੁਹਾਡੇ ਨਾਲ ਵਿਆਹ ਨਹੀਂ ਕਰਵਾਉਣਾ ਸੀ।
ਮੈਨੂੰ ਨਹੀਂ ਪਤਾ ਮੈਮ, ਮੈਂ ਤਾਂ ਤੁਹਾਨੂੰ ਪਿਆਰ ਹੀ ਇੰਨਾ ਕਰਦੀ ਹਾਂ, ਮੈਂ ਤੁਹਾਤੋਂ ਬਿਨਾਂ ਰਹਿ ਨਹੀਂ ਸਕਦੀ। ਮੈਨੂੰ ਕੋਈ ਦਿੱਕਤ ਨਹੀਂ ਵੀ ਤੁਹਾਡੀ ਮੈਰਿਜ ਹੋਈ ਹੈ, ਤੁਹਾਡੇ ਬੇਬੀ ਹੈ, ਕੁਝ ਵੀ ਹੈ, ਮੈਂ ਸਾਰਿਆਂ ਨਾਲ ਸਹਿਮਤ ਹਾਂ, ਮੈਂ ਸਮਝੌਤਾ ਕਰ ਲੂੰ, ਪਰ ਤੁਸੀਂ ਮੇਰੇ ਨਾਲ ਮੈਰਿਜ ਕਰਵਾਓ।
ਪਲੀਜ਼ ਮੈਨੂੰ ਤੁਸੀਂ ਪਰੇਸ਼ਾਨ ਨਾ ਕਰੋ। ਮੈਂ ਜਿੱਦਣ ਦੇ ਤੁਸੀਂ ਲੱਗੇ ਹੋ, ਮੈਂ ਤੁਹਾਡੀਆਂ ਹਰਕਤਾਂ ਨੂੰ ਇਗਨੋਰ ਕੀਤਾ, ਠੀਕ ਹੈ। ਮੈਨੂੰ ਲੱਗਦਾ ਸੀ ਵੀ ਚਲੋ ਨਾਰਮਲ ਹੈ, ਵੀ ਤੁਹਾਨੂੰ ਮੇਰਾ ਪਿਆਰ ਆਂਦਾ, ਕੋਈ ਗੱਲ ਨਹੀਂ ਹੈ ਨਾ, ਕਈ ਵਾਰੀ ਆਪਾਂ ਨੂੰ ਕਿਸੇ ਦਾ ਨੇਚਰ ਪਸੰਦ ਆ ਜਾਂਦਾ ਹੈ, ਬਟ ਮੈਂ ਇਹ ਨਹੀਂ ਸੋਚਿਆ ਸੀ ਤੁਸੀਂ ਇੱਥੋਂ ਤੱਕ ਸੋਚੋਗੇ।
ਮੈਮ, ਫਿਰ ਐਂ ਕੀ ਹੁੰਦਾ ਗਾ, ਲੇਡੀਜ਼ ਲੇਡੀਜ਼ ਵਿਆਹ ਕਰਵਾ ਨਹੀਂ ਸਕਦੀਆਂ?
ਨਹੀਂ, ਲੇਡੀਜ਼ ਵਿਆਹ ਕਰਵਾ ਲੈਂਦੇ ਆ, ਮੈਂ ਮੰਨਦੀ ਆ, ਬਹੁਤ ਲੇਡੀਜ਼ ਨੇ ਕਰਵਾਇਆ ਹੈ ਨਾ, ਪਰ ਇਹ ਚੀਜ਼ ਥੋੜੇ ਹੁੰਦੀ ਹੈ ਵੀ ਰੀਸੋ ਰੀਸ ਕਰਵਾ ਲਓ। ਉਹਨਾਂ ਦੇ ਵਿੱਚ ਕੋਈ ਮਤਲਬ ਫੀਲਿੰਗਸ ਘੱਟ ਹੁੰਦੀਆਂ ਜਾਂ ਕੁਦਰਤੀ ਤੌਰ ਤੇ ਕੋਈ ਦਿੱਕਤ ਹੁੰਦੀ ਹੈ ਹਨਾ, ਬਟ ਇਹ ਥੋੜੇ ਹੁੰਦੀ ਹੈ ਵੀ ਉਹਨਾਂ ਨੇ ਕਰਵਾ ਲਿਆ, ਅਸੀਂ ਵੀ ਕਰਵਾਉਣਾ ਹੈ। ਇਹ ਥੋੜੀ ਹੈ। ਮੈਂ ਹੁਣ ਵਿਆਹੀ ਵਰੀ ਹਾਂ, ਮੇਰੇ ਇੱਕ ਬੱਚਾ ਹੈ ਨਾ, ਮੇਰਾ ਇੱਕ ਖੁਸ਼ਹਾਲ ਪਰਿਵਾਰ ਹੈ ਛੋਟਾ ਜਿਹਾ, ਤੇ ਤੁਸੀਂ ਮੇਰੇ ਪਰਿਵਾਰ ਨੂੰ ਤਬਾਹ ਕਰਨ ਤੇ ਤੁਲੇ ਹੋਏ ਹੋ। ਐ ਥੋੜੀ ਹੁੰਦਾ ਹੈ ਵੀ ਜੇ ਮਤਲਬ ਤੁਸੀਂ ਨਾਰਮਲ ਹੋ ਤੇ ਤੁਹਾਡੀਆਂ ਫੀਲਿੰਗਸ ਹੈਗੀਆਂ ਨੇ, ਤੁਹਾਨੂੰ ਇੰਟਰਸਟ ਹੈਗਾ ਜੈਂਟਸ ਦੇ ਵਿੱਚ, ਫਿਰ ਤੁਸੀਂ ਐ ਥੋੜੀ ਕਰੋਗੇ ਕਿ ਕਿਸੇ ਨੇ ਹੋਰ ਵਿਆਹ ਕਰਵਾ ਲਿਆ ਦੋ ਕੁੜੀਆਂ ਨੇ, ਵੀ ਮੈਂ ਵੀ ਕਿਸੇ ਕੁੜੀ ਨਾਲ ਵਿਆਹ ਕਰਵਾਉਣਾ ਹੈ।
ਮੇਰੇ ਤਾਂ ਫੀਲਿੰਗ ਮੈਮ ਤੁਹਾਡੇ ਨਾਲ ਜੁੜੀਆਂ ਹੋਈਆਂ, ਮੈਨੂੰ ਕੋਈ ਕਿਸੇ ਨਾਲ ਮਤਲਬ ਨਹੀਂ।
ਨਹੀਂ, ਫੀਲਿੰਗ ਨੂੰ ਕੰਟਰੋਲ ਵੀ ਕਰਨਾ ਪੈਂਦਾ ਨਾ। ਤੁਸੀਂ ਇਹ ਤਾਂ ਦੇਖੋ ਵੀ ਮੇਰਾ ਇੱਕ ਆਪਦਾ ਪਰਿਵਾਰ ਹੈ, ਆਪਦਾ ਘਰ ਕਿਵੇਂ ਬਰਬਾਦ ਕਰ ਲੂੰਗੀ ਤੁਹਾਡੇ ਪਿੱਛੇ? ਬਾਕੀ ਮੈਨੂੰ ਤੁਹਾਡੇ 'ਚ ਕੋਈ ਇੰਟਰਸਟ ਨਹੀਂ।
ਮੈਮ, ਤੁਹਾਨੂੰ ਨਾ ਹੋਊਗਾ, ਫਿਰ ਮੈਨੂੰ ਤਾਂ ਹੈਗਾ ਨਾ।
ਆਏਂ ਨਹੀਂ ਨਾ ਹੁੰਦਾ ਵੀ ਆਪਾਂ ਆਪਦੀਆਂ ਫੀਲਿੰਗਸ ਦੂਜਿਆਂ ਤੇ ਥੱਪ ਕੇ ਉਹਨਾਂ ਦਾ ਫਿਊਚਰ ਖਰਾਬ ਕਰੀਏ। ਇਹ ਥੋੜਾ ਹੁੰਦਾਗਾ ਵੀ ਤੁਸੀਂ ਇਹ ਕਿਵੇਂ ਸੋਚ ਲਿਆ ਵੀ ਤੁਸੀਂ ਆਪਦੀਆਂ ਫੀਲਿੰਗਸ ਮੇਰੇ ਤੇ ਭਾਰੀ ਪਾ ਦੋਗੇ, ਮੈਂ ਆਪਦਾ ਰਸਦਾ ਵਸਦਾ ਘਰ ਉਹ ਕਰ ਦੂੰਗੀ। ਹੱਸਦਾ ਖੇਡਦਾ ਪਰਿਵਾਰ ਮੈਂ ਛੱਡ ਕੇ ਮੈਂ ਤੁਹਾਡੇ ਨਾਲ ਚਲੀ ਜਾਊਂਗੀ?
ਫਿਰ ਹੁਣ ਤੁਸੀਂ ਮੰਨਦੇ ਨਹੀਂ ਮੈਮ?
ਨਹੀਂ, ਪਲੀਜ਼, ਮੈਂ ਇੱਕੋ ਹੀ ਬੇਨਤੀ ਕਰਦੀ ਹਾਂ ਹੱਥ ਬੰਨ੍ਹ ਕੇ ਵੀ ਮੈਨੂੰ ਮਾਫ ਕਰ ਦਿਓ ਪਲੀਜ਼। ਮੈਂ ਜੋ ਆਪਣਾ ਸਾਥ ਸੀਗਾ ਇੱਥੋਂ ਤੱਕ ਦਾ ਸੀ, ਪਲੀਜ਼ ਮੈਨੂੰ ਮੇਰੇ ਬੱਚਾ ਪਾਲਣ ਦੇ ਦਿਓ। ਮੈਂ ਮੇਰੇ ਹਸਬੈਂਡ ਨੂੰ ਵੀ ਨਹੀਂ ਇਹ ਗੱਲ ਦੱਸੀ ਵੀ ਉਹਨਾਂ ਨੂੰ ਕਾਹਨੂੰ ਸਟ੍ਰੈਸ ਦੇਣਾਗਾ। ਪਲੀਜ਼ ਮੈਨੂੰ ਮੇਰੇ ਘਰ ਮੇਰਾ ਬਰਬਾਦ ਨਾ ਕਰੋ। ਜੇ ਤੁਹਾਡੇ ਵਿੱਚ ਕੋਈ ਉਹ ਹੈਗੀ ਆ ਹਨਾ, ਤੁਸੀਂ ਡਾਕਟਰ ਕੋਲੇ ਜਾਓ ਪਲੀਜ਼, ਤੁਸੀਂ ਆਪਦੇ ਘਰੇ ਫੈਮਿਲੀ ਮੈਂਬਰ ਨਾਲ ਗੱਲ ਕਰੋ। ਮੈਨੂੰ ਨਹੀਂ ਪਤਾ ਸੀ ਵੀ ਤੁਸੀਂ ਕੀ ਸੋਚਦੇ ਹੋ, ਮੈਂ ਉਹਨਾਂ ਗੱਲਾਂ ਨੂੰ ਨਾਰਮਲ ਸਮਝਿਆ। ਪਲੀਜ਼ ਮੇਰਾ ਘਰ ਨਾ ਖਰਾਬ ਕਰੋ, ਮੈਨੂੰ ਐਦਾਂ ਦਾ ਇੰਟਰਸਟ ਨਹੀਂ ਹੈਗਾ। ਮੈਂ ਇੱਕ ਨਾਰਮਲ ਕੁੜੀ ਹਾਂ ਤੇ ਨਾਰਮਲ ਆਪਦੇ ਪਰਿਵਾਰ ਨਾਲ ਰਹਿ ਰਹੀ ਹਾਂ, ਮੈਨੂੰ ਇਹ ਚੀਜ਼ਾਂ 'ਚ ਨਹੀਂ ਇੰਟਰਸਟ ਹੈਗਾ। ਹਾਂ, ਤੁਹਾਡੇ ਕੋਈ ਦਿੱਕਤ ਹੋ ਸਕਦੀ ਹੈ, ਉਹ ਮੈਂ ਮੰਨਦੀ ਹਾਂ, ਮੈਂ ਉਹ ਚੀਜ਼ ਨੂੰ ਗਲਤ ਨਹੀਂ ਕਹਿੰਦੀ ਹਨਾ। ਤੁਹਾਡੇ 'ਚ ਕੋਈ ਫੀਲਿੰਗਸ ਘੱਟ ਨੇ ਜਾਂ ਜੋ ਵੀ ਹੈ, ਪਰਮਾਤਮਾ ਨੇ ਬਣਾਇਆ ਹਰ ਇਨਸਾਨ, ਪਰ ਮੈਂ ਉਹਨੂੰ ਗਲਤ ਨਹੀਂ ਕਹਿਣਾ ਚਾਹੁੰਦੀ। ਪਰ ਇਹ ਜ਼ਰੂਰ ਕਹਿਣਾ ਚਾਹੁੰਦੀ ਹਾਂ ਕਿ ਕਿਸੇ ਦਾ ਹੱਸਦਾ ਵਸਦਾ ਪਰਿਵਾਰ ਨਹੀਂ ਖਰਾਬ ਕਰਨਾ ਚਾਹੀਦਾ ਤੇ ਨਾ ਹੀ ਇਹ ਰੀਸ ਕਰਨੀ ਚਾਹੀਦੀ ਹੈ ਵੀ ਸਾਡੇ ਨਾਲ ਵਾਲੇ ਪਿੰਡ ਦਿਆਂ ਨੇ ਵਿਆਹ ਕਰਵਾ ਲਿਆ, ਹੋਰ ਕਿਤੋਂ ਦਿਆਂ ਨੇ ਵਿਆਹ ਕਰਵਾ ਲਿਆ ਦੋ ਕੁੜੀਆਂ ਨੇ, ਵੀ ਮੈਂ ਵੀ ਕੁੜੀਆਂ ਨਾਲ, ਕੋਈ ਫਿਊਚਰ ਥੋੜਾ ਹੀ ਹੈ ਨਾ ਇਹ। ਦੇਖੋ ਜੀ, ਪਲੀਜ਼ ਮੇਰੀ ਇੱਕ ਗੱਲ ਧਿਆਨ ਨਾਲ ਸਮਝ ਲਿਓ, ਠੀਕ ਹੈ? ਮੈਂ ਕੋਸ਼ਿਸ਼ ਕਰੂੰਗੀ ਤੁਹਾਨੂੰ ਸਮਝਾਉਣ ਦੀ। ਜੇ ਤੁਸੀਂ ਫਿਰ ਵੀ ਨਾ ਸਮਝੇ ਤਾਂ ਮੈਂ ਇਹ ਸ਼ਹਿਰ ਛੱਡ ਕੇ ਚਲੀ ਜਾਣਾ। ਮੈਂ ਤੁਹਾਡੇ ਤੋਂ ਇੰਨਾ ਕੁ ਪਰੇਸ਼ਾਨ ਹਾਂ ਵੀ ਮੈਂ ਦੱਸ ਨਹੀਂ ਸਕਦੀ ਵੀ ਮੈਂ ਕਿੰਨੀ ਕੁ ਦੁਖੀ ਹਾਂ ਤੁਹਾਡੇ ਵੱਲੋਂ, ਠੀਕ ਹੈ? ਮੈਂ ਤੁਹਾਨੂੰ ਇਹੀ ਗੱਲ ਸਮਝਾਉਣਾ ਚਾਹੁੰਦੀ ਹਾਂ ਵੀ ਤੁਸੀਂ ਮੰਨ ਲਓ ਮੈਨੂੰ ਕਹਿਤਾ ਵੀ ਮੈਂ ਤੁਹਾਡੇ ਨਾਲ ਵਿਆਹ ਕਰਵਾ ਲਾਂ, ਠੀਕ ਹੈ? ਵੀ ਮੈਂ ਤਾਂ ਇਹਨਾਂ ਨੂੰ ਛੱਡ ਕੇ, ਮੇਰੀ ਫੈਮਿਲੀ ਨੂੰ, ਤੁਹਾਡੇ ਨਾਲ ਵਿਆਹ ਕਰਵਾ ਲਾਂ।
ਫਿਰ ਤੁਹਾਨੂੰ ਦਿੱਕਤ ਕੀ ਹੈ ਮੈਮ?
ਹਾਂ, ਮੇਰੀ ਗੱਲ ਸੁਣੋ, ਅੱਗੇ ਤਾਂ ਸੁਣ ਲਓ। ਵੀ ਮੰਨ ਲਓ ਮੈਂ ਤੁਹਾਡੇ ਨਾਲ ਵਿਆਹ ਕਰਵਾ ਲਿਆ, ਘਰ ਦੇ ਤਾਂ ਰੱਖਣਗੇ ਨਹੀਂ। ਸੱਸ ਸਹੁਰਾ ਮੈਨੂੰ ਕਹਿਣਗੇ ਵੀ ਹਾਂ, ਤੂੰ ਆਹ ਕੁੜੀ ਨਾਲ ਵਿਆਹ ਕਰਵਾ ਕੇ ਮੇਰੇ ਪੁੱਤ ਦੀ ਇੱਥੇ ਵੀ ਰਹਿ ਪਾ? ਜਾਂ ਮਾਂ ਪਿਓ ਰੱਖਣਗੇ? ਉਹ ਕਹਿਣਗੇ ਵੀ ਤੂੰ ਕਿਸੇ ਕੁੜੀ ਨਾਲ ਵਿਆਹ ਕਰਵਾ ਕੇ ਅਸੀਂ ਤੈਨੂੰ ਰੱਖਾਂਗੇ? ਜਾਂ ਤੁਹਾਡੇ ਘਰ ਦੇ ਰੱਖਣਗੇ? ਤੁਸੀਂ ਕਹੋਗੇ ਵੀ ਚਲੋ ਹੁਣ ਆਪਾਂ ਇਕੱਲੇ ਰਹਿ ਪੈਂਦੇ ਹਾਂ, ਠੀਕ ਹੈ? ਇਕੱਲੇ ਰਹਿ ਕੇ ਵੀ ਅੱਜ ਕੱਲ ਦੇ ਸਮਾਜ 'ਚ ਇੰਨਾ ਕੁਝ ਹੋ ਰਿਹਾ, ਸੇਫਟੀ ਹੈਗੀ ਹੈ ਦੋ ਕੁੜੀਆਂ ਨੂੰ ਇਕੱਲੇ ਰਹਿਣ ਦੀ? ਹੈਗਾ ਕੋਈ ਕਿ ਆਪਾਂ ਇਕੱਲੀਆਂ ਰਹਿ ਸਕਦੀਆਂ, ਵੀ ਕੋਈ ਜਿਹੜੇ ਲੋਕ ਨੇ ਉਹ ਇਕੱਲੀਆਂ ਕੁੜੀਆਂ ਨੂੰ ਰਹਿਣ ਦੇ ਦੇਣਗੇ? ਇੰਨਾ ਚੰਗਾ ਹੈਗਾ ਆਪਣਾ ਸਮਾਜ ਕਿ ਦੋ ਕੁੜੀਆਂ ਇਕੱਲੀਆਂ ਆਪਦੀ ਸੇਫਟੀ ਤੇ ਰਹਿ ਸਕਦੀਆਂ? ਕੋਈ ਨਹੀਂ ਰਹਿਣ ਦਿੰਦਾ ਇਕੱਲੀਆਂ ਕੁੜੀਆਂ ਨੂੰ। ਕੁੜੀਆਂ ਦੇ ਵਿੱਚ ਇੰਨੀ ਕਿੰਨੀ ਕੁ ਪਾਵਰ ਹੈ ਕਿ ਉਹ ਲੋਕਾਂ ਨਾਲ ਲੜ ਲੈਣਗੀਆਂ? ਤੇ ਨਾ ਹੀ ਕੋਈ ਫਿਊਚਰ ਹੈ। ਕੀ ਕਰਾਂਗੇ ਆਪਾਂ ਵਿਆਹ ਕਰਵਾ ਕੇ? ਮਾਂ ਪਿਓ ਦਾ ਵੀ ਤਾਂ ਸਿਰ ਨੀਵਾਂ ਹੁੰਦਾ ਇਹਨਾਂ ਚੀਜ਼ਾਂ ਨਾਲ। ਪਰ ਹਾਂ, ਇਹ ਹੋ ਸਕਦਾ ਬੱਚਿਆਂ ਦੀ ਖੁਸ਼ੀ ਲਈ ਮਾਂ ਪਿਓ ਕਈ ਵਾਰ ਹਾਮੀ ਭਰ ਦਿੰਦੇ ਨੇ, ਉਹ ਮਜਬੂਰ ਹੁੰਦੇ ਆ। ਪਰ ਇਹਨੂੰ ਮੈਂ ਇਹ ਚੀਜ਼ ਨਹੀਂ ਕਹਿ ਸਕਦੀ ਕਿ ਆਪਾਂ ਨੂੰ ਰੀਸੋ ਰੀਸ ਇਹ ਚੀਜ਼ਾਂ ਕਰਨੀਆਂ ਚਾਹੀਦੀਆਂ ਨੇ, ਇਹ ਗਲਤ ਹੈ।
ਇਹ ਨਹੀਂ ਹੁੰਦਾ। ਠੀਕ ਤਾਂ ਹੁੰਦਾ ਜੇ ਤੁਸੀਂ ਕਿਸੇ ਨੂੰ ਚਾਹੁੰਦੇ ਹੁੰਦੇ, ਅੱਗੋਂ ਕਿਸੇ ਕੁੜੀ ਦੀ ਫੀਲਿੰਗ ਤੁਹਾਡੇ ਨਾਲ ਇਦਾਂ ਦੀ ਹੁੰਦੀ, ਸੇਮ ਫੀਲਿੰਗ ਹੁੰਦੀ, ਮੰਨ ਲਓ ਪਰਿਵਾਰ ਖੁਸ਼ ਹੁੰਦਾ ਤੁਹਾਡਾ, ਤੁਸੀਂ ਕਰਨਾ ਹੁੰਦਾ ਵਿਆਹ, ਹਨਾ, ਕਰ ਲੈਂਦੇ। ਬਟ ਜੋ ਫੀਲਿੰਗ ਤੁਹਾਡੇ ਹੈ ਮੇਰੇ ਲਈ, ਮੇਰੇ ਮਨ 'ਚ ਉਹ ਫੀਲਿੰਗ ਹੈ ਨਹੀਂ। ਮੈਂ ਆਪਦੇ ਪਰਿਵਾਰ ਨਾਲ ਖੁਸ਼ ਹਾਂ। ਇਹ ਥੋੜੀ ਹੁੰਦਾ ਵੀ ਤੁਸੀਂ ਆਪਦੀਆਂ ਫੀਲਿੰਗ ਦੱਸ ਕੇ ਮੇਰਾ
ਤੁਸੀਂ ਆਪਦੇ ਪਰਿਵਾਰ ਨਾਲ ਖੁਸ਼ ਹੋ, ਮੈਂ ਤੁਹਾਡੇ ਨਾਲ ਖੁਸ਼ ਹਾਂ।
ਇਹ ਨਹੀਂ ਹੁੰਦਾ। ਪਲੀਜ਼ ਮੇਰਾ ਖਹਿੜਾ ਛੱਡ ਦਿਓ, ਮੇਰੀ ਗੱਲ ਸਮਝ ਲਓ। ਜੇ ਨਹੀਂ ਸਮਝਣਾ, ਮੈਂ ਆਹ ਸ਼ਹਿਰ ਛੱਡ ਕੇ ਵਗ ਜਾਂਦੀ ਹਾਂ। ਤੁਸੀਂ ਮੇਰਾ ਘਰ ਨਾ ਖਰਾਬ ਕਰੋ। ਮੈਨੂੰ ਬਹੁਤ ਟੈਨਸ਼ਨ ਹੋਈ ਪਈ ਹੈ, ਮੈਨੂੰ ਸਮਝ ਨਹੀਂ ਆਉਂਦੀ ਵੀ ਮੈਂ ਕੀ ਕਰਾਂ।
ਚਲੋ ਠੀਕ ਹੈ ਮੈਮ, ਮੈਂ ਕੋਸ਼ਿਸ਼ ਕਰਕੇ ਦੇਖੂੰ।
ਪਲੀਜ਼ ਕੋਸ਼ਿਸ਼ ਕਰ ਲਓ, ਹੱਥ ਬੰਨ੍ਹਦੀ ਹਾਂ ਮੈਂ ਤੁਹਾਡੇ ਮੂਹਰੇ, ਮੇਰਾ ਖਹਿੜਾ ਛੱਡ ਦਿਓ ਪਲੀਜ਼, ਮੈਨੂੰ ਨਾ ਤੰਗ ਕਰੋ।
ਠੀਕ ਹੈ ਜੀ, ਮੈਂ ਕੋਸ਼ਿਸ਼ ਕਰਕੇ ਦੇਖੂੰ।
ਮੈਂ ਬਹੁਤ ਪਰੇਸ਼ਾਨ ਹਾਂ, ਪਲੀਜ਼ ਮੈਨੂੰ ਤੰਗ ਨਾ ਕਰੋ। ਹੁਣ ਤਾਂ ਮੈਂ ਇੰਨਾ ਮੱਥਾ ਮਾਰ ਲਿਆ, ਜੇ ਸਮਝਣਾ ਹੋਇਆ ਤਾਂ ਸਮਝ ਜੂਗੀ, ਕਹਿੰਦੀ ਤਾਂ ਹੈਗੀ ਆ ਮੈਂ ਸਮਝ ਜੂ, ਫਿਰ ਨਹੀਂ ਤਾਂ ਮੈਨੂੰ ਇੱਥੋਂ ਘਰ ਛੱਡ ਕੇ ਜਾਣਾ ਪਊਗਾ, ਸ਼ਹਿਰ ਹੀ ਛੱਡਣਾ ਪਊਗਾ ਜੇ ਇਹਨੂੰ ਸਮਝ ਨਾ ਆਈ। ਪਰ ਮੈਨੂੰ ਲੱਗਦਾ ਸਮਝ ਆ ਜੂਗੀ। ਚਲੋ ਮੈਂ ਆਪਦੇ ਵੱਲੋਂ ਟਰਾਈ ਕੀਤਾ, ਦੇਖੀ ਜਾਊਗਾ।
ਦੀਦੀ।
ਹਾਂਜੀ।
ਆ ਤੁਹਾਡੇ ਕਾਲ ਆ ਰਹੀ ਹੈ ਬਾਰ-ਬਾਰ, ਪਤਾ ਨਹੀਂ ਕਿਹਦੀ ਹੈ, ਸਾਡਾ ਨੰਬਰ ਕਿੱਥੋਂ ਚਲਾ ਗਿਆ ਉਹਨਾਂ ਕੋਲ, ਕੋਈ ਲੜਕੀ ਹੈ ਜੀ।
ਮੇਰੀ ਕਾਲ ਤੁਹਾਡੇ ਕੋਲ ਕਿਵੇਂ ਆਉਣ ਲੱਗ ਗਈ?
ਪਤਾ ਨਹੀਂ, ਮੇਰੇ ਫੋਨ ਤੇ ਫੋਨ ਆ ਰਿਹਾ ਬਾਰ-ਬਾਰ, ਪਤਾ ਨਹੀਂ ਕਿੱਥੋਂ ਨੰਬਰ ਲਿਆ।
ਚਲੋ ਮੈਂ ਦੇਖਦੀ ਹਾਂ ਗੱਲ ਕਰਕੇ।
ਹਾਂਜੀ।
ਹੈਲੋ।
ਹੈਲੋ ਮੈਮ, ਕੈਸੇ ਹੋ?
ਮੈਂ ਦੇਖਿਆ ਤੁਹਾਡੇ ਤੇ ਇੰਨਾ ਮੱਥਾ ਮਾਰਿਆ ਸੀਗਾ, ਤੁਹਾਨੂੰ ਸਮਝ ਨਹੀਂ ਆਈਆਂ ਮੇਰੀਆਂ ਗੱਲਾਂ।
ਮੈਮ, ਮੈਂ ਤੁਹਾਡੇ ਕਹਿਣ ਤੇ 10 ਦਿਨ ਹੋ ਗਏ ਕੋਸ਼ਿਸ਼ ਕਰਕੇ ਦੇਖੀ ਹੈ, ਪਰ ਮੈਂ ਰਹਿ ਨਹੀਂ ਸਕਦੀ।
ਤੁਸੀਂ ਤਾਂ ਨਹੀਂ ਰਹਿ ਸਕਦੇ, ਮੈਂ ਵੀ ਨਹੀਂ ਸਕਦੀ, ਮੇਰਾ ਘਰ ਖਰਾਬ ਹੋ ਜਾਊਗਾ। ਮੈਂ ਤੁਹਾਨੂੰ ਕਿਹਾ ਸੀ ਪਲੀਜ਼ ਹਾੜੇ ਮੇਰਾ ਖਹਿੜਾ ਛੱਡ ਦਿਓ, ਤੁਹਾਨੂੰ ਮੈਂ ਹੀ ਮਿਲੀ ਐ, ਮੇਰੇ ਘਰ ਖਰਾਬ ਕਰਨ ਨੂੰ ਦਿਸਦਾ ਤੁਹਾਨੂੰ?
ਮੈਮ, ਮੈਨੂੰ ਨਹੀਂ ਪਤਾ ਗਾ ਜੀ, ਮੈਂ ਨਹੀਂ ਰਹਿ ਸਕਦੀ ਸੋਥੋਂ ਬਿਨਾਂ। ਬਸ ਮੇਰੇ ਕੋਲ ਤਾਂ ਲਾਸਟ ਗੱਲ ਹੈ ਵੀ ਮੈਂ ਨਹੀਂ ਰਹਿ ਸਕਦੀ ਸੋਥੋਂ ਬਿਨਾਂ ਮੈਮ।
ਮੈਂ ਤੁਹਾਨੂੰ ਇਹ ਚੀਜ਼ ਕਿਹਾ ਸੀ, ਪਲੀਜ਼ ਆਪਦੀਆਂ ਫੀਲਿੰਗਸ ਨੂੰ ਚੇਂਜ ਕਰੋ, ਇਹਨਾਂ ਨੂੰ ਡਿਵਰਟ ਕਰੋ, ਕਿਸੇ ਪਾਸੇ ਹੋਰ ਧਿਆਨ ਲਾਓ, ਪਲੀਜ਼ ਮੇਰਾ ਘਰ ਬਸਣ ਦੇ ਦਿਓ। ਹਾੜੇ ਮੇਰਾ ਖਹਿੜਾ ਛੱਡ ਦਿਓ, ਮੈਂ ਤੁਹਾਨੂੰ ਬਾਰ-ਬਾਰ ਕਹਿਣੀ ਹੈ, ਮੇਰਾ ਨਾ ਮਤਲਬ ਤੁਸੀਂ ਜੀਉਣ ਤੋਂ ਜੀ ਕਰਤਾ। ਮੈਂ ਖੁਦ ਨਹੀਂ ਜੀਣਾ ਚਾਹੁੰਦੀ ਇੰਨਾ ਸਟ੍ਰੈਸ ਲੈ ਕੇ ਜੋ ਤੁਸੀਂ ਮੇਰੇ ਨਾਲ ਕਰ ਰਹੇ ਹੋ। ਠੀਕ ਹੈ, ਪਲੀਜ਼ ਇਸ ਤੋਂ ਬਾਅਦ ਮੈਨੂੰ ਫੋਨ ਨਾ ਕਰਿਓ। ਆ ਲਓ ਦੀਦੀ, ਆਪਦਾ ਫੋਨ ਲੈ ਲਓ।
ਜੇ ਹੁਣ ਕਾਲ ਆਈ ਜੀ, ਕਿਉਂਕਿ ਦੇਖੋ 30-35 ਕਾਲਸ ਆਈਆਂ, ਅਸੀਂ ਤਾਂ ਤਾਂ ਗੱਲ ਕਰਵਾਉਣਾ ਹੈ, ਕਿਉਂਕਿ ਦੇਖੋ ਇੰਨੀ ਰਾਤ ਨੂੰ ਆਉਣਾ ਔਖਾ ਗਾ, ਹਨਾ।
ਮੇਰੀ ਗੱਲ ਸੁਣੋ ਦੀਦੀ, ਤੁਸੀਂ ਇਹਦੀਆਂ ਫੋਨ ਕਾਲ ਚਾਹੇ 50 ਵਾਰ ਆ ਜਾਣ, ਪਰ ਪਲੀਜ਼ ਤੁਸੀਂ ਚੱਕਿਓ ਨਾ।
ਠੀਕ ਹੈ ਜੀ, ਪਤਾ ਹੀ ਨਹੀਂ ਸਾਡਾ ਨੰਬਰ ਕਿੱਥੋਂ ਲਿਆ ਇਹਨਾਂ ਨੇ, ਕਿੱਥੋਂ।
ਮੈਨੂੰ ਨਹੀਂ ਪਤਾ ਦੀਦੀ, ਸੌਰੀ, ਇਸ ਲਈ ਮੈਨੂੰ ਨਹੀਂ ਪਤਾ ਇਹਨੇ ਨੰਬਰ ਕਿੱਥੋਂ ਲੈ ਲਿਆ, ਪਰ ਪਲੀਜ਼ ਤੁਸੀਂ ਨਾ ਇਹਦਾ ਫੋਨ ਨਾ ਚੱਕਿਓ।
ਨਹੀਂ, ਕੋਈ ਗੱਲ ਨਹੀਂ ਜੀ, ਅਸੀਂ ਤਾਂ ਬਲੌਕ 'ਚ ਹੀ ਪਾ ਦੇਣਾ।
ਬਲੌਕ 'ਚ ਪਾ ਦਿਓ। ਹਾਂਜੀ ਦੀਦੀ, ਪਲੀਜ਼ ਬਲੌਕ 'ਚ ਪਾ ਦਿਓ। ਪਹਿਲਾਂ ਮੈਂ ਬਲੌਕ 'ਚ ਪਾਤਾ ਸੀ, ਤਾਂ ਕਰਕੇ ਇਹਨੇ ਤੁਹਾਡੇ ਫੋਨ ਤੇ ਕਰ ਲਿਆ, ਪਰ ਜੇ ਫੋਨ ਆਇਆ ਨਾ ਤਾਂ ਤੁਸੀਂ ਚੱਕਿਓ ਨਾ।
ਠੀਕ ਹੈ ਜੀ, ਕੋਈ ਗੱਲ ਨਹੀਂ।
ਠੀਕ ਹੈ ਜੀ।
ਠੀਕ ਹੈ ਜੀ, ਓਕੇ।
ਕਦੇ ਨਹੀਂ ਸੋਚਿਆ ਸੀ ਵੀ ਮੇਰੇ ਹੱਸਦੇ ਵਸਦੇ ਪਰਿਵਾਰ ਨੂੰ ਕਿਸੇ ਦੀ ਨਜ਼ਰ ਲੱਗ ਜੂਗੀ। ਮੈਨੂੰ ਆਏਂ ਸੀ ਵੀ ਮੇਰੇ ਜਿੰਨਾ ਖੁਸ਼ ਕੋਈ ਨਹੀਂ ਹੋਣਾ ਜ਼ਿੰਦਗੀ ਦੇ ਵਿੱਚ। ਮੇਰਾ ਇੱਕ ਛੋਟਾ ਜਿਹਾ ਸੋਹਣਾ ਪਰਿਵਾਰ ਸੀ ਜਿਹਦੇ ਵਿੱਚ ਮੈਂ ਬਹੁਤ ਖੁਸ਼ ਸੀ, ਪਰ ਜਦੋਂ ਦੀ ਇਹ ਕੁੜੀ ਮੇਰੀ ਲਾਈਫ ਦੇ ਵਿੱਚ ਆਈ ਹੈ, ਇਹਨੇ ਮੇਰੀ ਜ਼ਿੰਦਗੀ ਬਰਬਾਦ ਕਰਤੀ। ਮੈਂ ਇੰਨੇ ਸਟ੍ਰੈਸ ਨਾਲ ਨਹੀਂ ਜਿਉਣਾ ਚਾਹੁੰਦੀ। ਮੈਂ ਕੀ ਦੱਸਾਂ ਲੋਕਾਂ ਨੂੰ ਵੀ ਮੈਂ ਕਿੰਨੀ ਪਰੇਸ਼ਾਨ ਹਾਂ। ਬਸ ਮੈਂ ਆਪਦੇ ਆਪ ਨੂੰ ਖਤਮ ਹੀ ਕਰਨਾ, ਮੈਂ ਨਹੀਂ ਜਿਉਣਾ।
ਇਹ ਕਰਕੇ ਇੱਕ ਅੱਛੀ ਮੈਡਮ ਦੀ ਜਾਨ ਚਲੀ ਗਈ। ਨਾਲੇ ਮੈਡਮ ਦੀ ਤਾਂ ਕੋਈ ਗਲਤੀ ਨਹੀਂ ਸੀਗੀ ਤੇ ਨਾਲੇ ਉਸ ਬੱਚੇ ਦੀ ਮਾਸੂਮ ਦੀ ਕੀ ਗਲਤੀ ਹੈ ਜਿਹੜਾ ਮੇਰੀ ਵਜ੍ਹਾ ਕਰਕੇ ਰੁੱਲ ਜੂਗਾ। ਮੈਡਮ ਤਾਂ ਵਿਚਾਰੀ ਬਹੁਤ ਚੰਗੀ ਸੀ, ਉਹਨੇ ਤਾਂ ਮੈਨੂੰ ਬਹੁਤ ਸਮਝਾਇਆ, ਬਹੁਤ ਮਿੰਨਤਾਂ ਕੀਤੀਆਂ, ਪਰ ਮੇਰੇ ਦਿਮਾਗ 'ਚ ਕਿਉਂ ਨਹੀਂ ਇਹ ਗੱਲ ਆਈ? ਮੈਨੂੰ ਨਹੀਂ ਕਰਨਾ ਚਾਹੀਦਾ ਸੀ ਏਦਾਂ। ਮੈਡਮ ਦੀ ਵੀ ਮੈਨੂੰ ਗੱਲ ਮੰਨ ਲੈਣੀ ਚਾਹੀਦੀ ਸੀ। ਜੇ ਕਦੇ ਮੈਂ ਮੈਡਮ ਦੀ ਗੱਲ ਮੰਨ ਲੈਂਦੀ ਤਾਂ ਹੋ ਸਕਦਾ ਵੀ ਮੈਡਮ ਐਡਾ ਵੱਡਾ ਕਦਮ ਨਾ ਚੱਕਦੀ। ਮੈਂ ਡਾਇਰੀ ਦਿੱਤੀ ਸੀ, ਜੇ ਉਹ ਡਾਇਰੀ ਪੁਲਿਸ ਦੇ ਹੱਥ ਲੱਗ ਗਈ ਛਾਣਬੀਨ ਕਰਦੇ, ਤਾਂ ਪੁਲਿਸ ਮੇਰੇ ਘਰ ਤੱਕ ਪਹੁੰਚ ਜੂਗੀ, ਤਾਂ ਮੇਰੇ ਮਾਂ ਪਿਓ ਨੂੰ ਕਿੱਦਾਂ ਦਾ ਕਿਵੇਂ ਮਹਿਸੂਸ ਹੋਊਗਾ ਤੇ ਕੀ ਸੋਚਣਗੇ ਮੇਰੇ ਬਾਰੇ ਵੀ ਸਾਡੀ ਕੁੜੀ ਨੇ ਕੀ ਕੀ ਗਲਤੀਆਂ ਕੀਤੀਆਂ ਨੇ। ਹੇ ਰੱਬਾ, ਮੈਨੂੰ ਬਚਾ ਲਈਂ, ਪਲੀਜ਼ ਮੈਨੂੰ ਬਚਾ ਲਈਂ। ਜੇ ਮੈਂ ਮੈਡਮ ਨੂੰ ਮਜਬੂਰ ਨਾ ਕਰਦੀ, ਆਪਣੀਆਂ ਫੀਲਿੰਗਾਂ ਤੇ ਕੰਟਰੋਲ ਕਰਦੀ, ਤਾਂ ਮੈਡਮ ਦੀ ਜਾਨ ਨਹੀਂ ਜਾਂਦੀ ਸੀ। ਜੇ ਕਿਸੇ ਦੇ ਵੀ ਮਨ 'ਚ ਕਿਸੇ ਲਈ ਫੀਲਿੰਗ ਹੈ ਤਾਂ ਅਗਲੇ ਨੂੰ ਮਜਬੂਰ ਨਾ ਕਰੋ।